ਅਸੀਂ ਬਚਪਨ ਤੋਂ ਕਰਤਾਰ ਸਿੰਘ ਸਰਾਭਾ ਬਾਰੇ ਸੁਣਦੇ ਪੜ੍ਹਦੇ ਆ ਰਹੇ ਹਾਂ ਪਰ ਮੈਂ ਹੁਣ ਜਦੋਂ ਆ ਕਿਤਾਬ ਲਿਖਣ ਵਾਸਤੇ ਕਰਤਾਰ ਸਿੰਘ ਸਰਾਭਾ ਦਾ ਸਾਰਾ ਵਿਸਥਾਰ ਪੜਿਆ ਵੀ ਉਹ ਕਿੱਡਾ ਵੱਡਾ ਸੂਰਮਾ ਸੀ ਤੇ ਮੈਂ ਹੈਰਾਨ ਹੋ ਗਿਆ ਕਿ ਏਡੇ ਵੱਡੇ ਸੂਰਮੇ ਨੂੰ ਤੇ ਨਾ ਛੋਟਾ ਜਿਹਾ ਬਣਾ ਕੇ ਪੇਸ਼ ਕਰਤਾ ਜਿਵੇਂ ਬਾਕੀਆਂ ਚੋਂ ਇੱਕ ਉਹ ਬਾਕੀਆਂ ਚੋਂ ਇੱਕ ਨਹੀਂ ਸੀ ਉਹ ਤਾਂ ਬਹੁਤ ਹੀ ਨਰਾਲਾ ਸੀ ਅਜੇ 17 ਸਾਲ ਦੀ ਉਮਰ ਸੀ ਜਦੋਂ ਉਹ ਵਰਕਲੇਜ ਯੂਨੀਵਰਸਿਟੀ 'ਚ ਉਹਨਾਂ ਸਮਿਆਂ 'ਚ ਅੱਜ ਤੋਂ 100 ਸਾਲ ਪਹਿਲਾਂ ਵਰਕਲੇਜ ਯੂਨੀਵਰਸਿਟੀ 'ਚ ਇੰਜੀਨੀਅਰਿੰਗ ਦੀ ਪੜ੍ਹਾਈ ਕਰਨ ਆਇਆ ਸੀ 17 ਸਾਲਾਂ ਦਾ ਹੋਇਆ ਕੀ ਕਿ ਇੱਕ ਦਿਨ ਉਹਦੀ ਬਾਹਾਂ ਤੇ ਕਿਤੇ ਸੱਟ ਲੱਗੀ ਦਵਾਈ ਲੈਣ ਗਿਆ ਦਵਾਈ ਦੀ ਦੁਕਾਨ ਤੇ ਭਾਈ ਪਰਮਾਨੰਦ ਸੀ ਲਾਹੌਰ ਦਾ ਜਿਹੜਾ ਮੈਡੀਸਨ ਪੜ੍ਹਨ ਆਇਆ ਹੋਇਆ ਸੀ ਵਰਕਲੇ ਵਿੱਚ ਹੀ ਉਹਦੀ ਦੁਕਾਨ ਸੀ ਉਸ ਦੁਕਾਨ ਤੇ ਕਿਤੇ ਦੇਸ਼ਵਾਰੇ ਗੱਲਾਂ ਚੱਲ ਗਈਆਂ ਪੱਟੀ ਕਰਾਉਂਦੇ ਕਰਾਉਂਦੇ ਦੇਸ਼ਵਾਰੇ ਗੱਲਾਂ ਚੱਲੀਆਂ ਤੇ ਸਰਾਬੇ ਦੇ ਮਨ 'ਚ ਸਵਾਲ ਖੜਾ ਹੋ ਗਿਆ ਕਿ ਕਹਿੰਦਾ ਫਿਰ ਕੀ ਕੀਤਾ ਜਾਵੇ ਭਾਈ ਪਰਮਾਨੰਦ ਨੇ ਕਿਹਾ ਕਿ ਕੀਤਾ ਕੀ ਜਾਵੇ ਗੁਰੂਵਾਲ ਦੇਖ ਆਪਦੇ 10ਵੇਂ ਗੁਰੂਵਾਲ ਉਹਨੇ ਕੀ ਕੀਤਾ ਸੀ ਉਹਨੇ ਫਿਰ ਸਾਰੀ ਸਰਵੰਸਵਾਰਨ ਦੀ ਤੇ ਹੋਰ ਜਦੋਂ ਗੱਲ ਸੁਣਾਈ ਬਸ ਉਸੇ ਪਲ ਸਰਾਬੇ ਦੀ ਜ਼ਿੰਦਗੀ ਦਾ ਰੁਖ ਬਦਲ ਗਿਆ ਪੜ੍ਹਾਈ ਛੱਡਤੀ ਤੇ ਟੋਟਲੀ ਆਪਦੇ ਆਪ ਨੂੰ ਪੂਰੀ ਤਰ੍ਹਾਂ ਇਸੇ ਕੰਮ ਲਈ ਸਮਰਪਿਤ ਕਰ ਦਿੱਤਾ ਫਿਰ ਉਹਨੇ ਜੋ ਕੰਮ ਕੀਤੇ ਤੁਸੀਂ ਉਹ ਦੇਖੋ ਜੱਫੇ ਬੰਦੀ ਉਸਾਰ ਰਿਹਾ ਐ ਅਖਬਾਰ ਕੱਢ ਰਿਹਾ ਐ ਹਵਾਈ ਜਹਾਜ਼ ਦੀ ਟ੍ਰੇਨਿੰਗ ਲਾਇਆ ਜਾ ਕੇ ਈਸਟ ਕੋਸਟ ਤੋਂ ਕੁਝ ਹਫ਼ਤਿਆਂ ਦੇ ਵਿੱਚ ਹੀ ਕਿ ਜੇ ਲੋੜ ਪਈ ਤਾਂ ਆਪਾਂ ਹਵਾਈ ਹਮਲੇ ਵੀ ਕਰਾਂਗੇ ਕੁਝ ਹਫ਼ਤਿਆਂ ਦੇ ਵਿੱਚ ਹੀ ਟ੍ਰੇਨਿੰਗ ਲੈ ਕੇ ਵਾਪਸ ਆ ਗਿਆ ਸੀ ਅਖਬਾਰ ਉਰਦੂ 'ਚ ਵੀ ਨਿਕਲਦਾ ਸੀ ਪੰਜਾਬੀ 'ਚ ਵੀ ਉਰਦੂ ਦੀ ਉਦੋਂ ਟਾਈਪ ਨਹੀਂ ਸੀ ਉਹ ਹੱਥ ਨਾਲ ਕਿਤਾਬਤ ਲਿਖੀ ਜਾਂਦੀ ਸੀ ਸਰਾਭਾ ਸਾਰਾ ਅਖਬਾਰ ਉਰਦੂ ਦਾ ਹੱਥ ਨਾਲ ਲਿਖਦਾ ਸੀ ਫਿਰ ਉਹਨੂੰ ਗੁਰਮੁਖੀ 'ਚ ਤਰਜਮਾ ਕਰਦਾ ਸੀ ਫਿਰ ਉਹਨੂੰ ਪ੍ਰੈਸ ਦੇ ਉੱਤੇ ਉਹ ਪ੍ਰੈਸ ਜਿਹੜੀ ਅੱਜ ਵੀ ਸਟਾਕਟਨ ਦੇ ਗੁਰੂ ਘਰ ਚ ਪਈ ਹੈ ਜਿਵੇਂ ਸਾਡੀ ਪੱਠੇ ਕੁੱਤਣ ਵਾਲੀ ਮਸ਼ੀਨ ਹੁੰਦੀ ਹੈ ਉਸ ਤੇ ਗੇੜ ਕੇ ਉਹ ਅਖਬਾਰ ਛਾਪਦਾ ਸੀ ਸਰਾਭਾ ਉਹ ਅਖਬਾਰ ਛਾਪਦਾ ਸੀ ਫਿਰ ਹਜ਼ਾਰਾਂ ਦੀ ਗਿਣਤੀ ਚ ਐਡਰੈਸ ਸੀ ਜਿਨ੍ਹਾਂ ਤੇ ਪੋਸਟ ਕੀਤਾ ਜਾਂਦਾ ਸੀ ਇਹ ਕੁਛ ਕਰਦਾ ਜਗ੍ਹਾ ਜਗ੍ਹਾ ਘੁੰਮਦਾ ਸੀ ਸਟਾਕਟਨ ਤੋਂ ਲੈ ਕੇ ਸਾਨ ਫ੍ਰਾਂਸਿਸਕੋ ਸਾਈਕਲ ਤੇ ਚੱਲਿਆ ਜਾਂਦਾ ਸੀ ਕਈ ਵਾਰ ਤੁਸੀਂ ਦੇਖੋ ਕਿੰਨੀ ਊਰਜਾ ਸੀ ਉਸ ਬੰਦੇ ਦੇ ਵਿੱਚ ਬਾਬਾ ਸਹੂਨ ਸੁ ਭਾਕਣਾ ਲਿਖਦੇ ਨੇ ਕਿ ਜਦੋਂ ਅਜੇ ਜੰਗ ਲੱਗੀ ਨਹੀਂ ਸੀ ਪਹਿਲਾ ਪਾਰਟੀ ਨੇ ਫੈਸਲਾ ਕਰ ਲਿਆ ਕਿਉਂਕਿ ਬਾਬਾ ਭਾਕਣਾ ਪ੍ਰਧਾਨ ਸੀ ਪਾਰਟੀ ਦੇ ਕਿ ਤੁਸੀਂ ਜੰਗ ਤੋਂ ਪਹਿਲਾਂ ਜਾ ਕੇ ਦੇਸ਼ ਦੇ ਅੰਦਰ ਚਲੇ ਜਾਓ ਤੇ ਜਾ ਕੇ ਤਿਆਰੀਆਂ ਕਰੋ ਤੇ ਕੁਝ ਹਥਿਆਰ ਨਾਲ ਲੈ ਜਾਓ ਤਾਂ ਕਿ ਉੱਥੇ ਲੋੜ ਪਊਗੀ ਹਥਿਆਰਾਂ ਦੀ ਗੱਲ ਸਰਾਬੇ ਨੇ ਨਾ ਕੀਤੀ ਸਰਾਬੇ ਨੇ ਦੋ ਦਿਨਾਂ ਦੇ ਅੰਦਰ ਹੀ ਆ ਕੇ ਬਾਬਾ ਸਹੂਨ ਸੁ ਭਾਕਣਾ ਨੂੰ ਸਲਿੱਪ ਫੜਾਤੀ ਸਮੁੰਦਰੀ ਜਹਾਜ਼ ਦੇ ਕਮਰੇ ਦੀ ਕੰਡਾ ਕਾਮਰਾਮੈਨ ਜਰਬ ਕਰਾਇਆ ਉਸ ਕਮਰੇ ਦੇ ਵਿੱਚ ਦੋ ਪੇਟੀਆਂ ਦੋ ਪੇਟੀਆਂ ਦੇ ਵਿੱਚ 200 ਪਿਸਤੌਲ ਤੇ 2000 ਕਾਰਤੂਸ ਮਤਲਬ ਕਿੰਨੀ ਫੁਰਤੀ ਨਾਲ ਕੰਮ ਕਰਦਾ ਸੀ ਬਾਬਾ ਭਾਕਣਾ ਉੱਥੋਂ ਤੁਰੇ ਹੈ ਜਹਾਜ਼ ਤੇ ਸਮੁੰਦਰੀ ਜਹਾਜ਼ ਤੇ جنگ ਜੇ ਲੱਗੀ ਨਹੀਂ ਰਸਤੇ 'ਚ ਅਜਪਾਨ ਨੂੰ ਆ ਰਹੇ ਜੋ ਜੰਗ ਲੱਗ ਜਾਂਦੀ ਹੈ ਬਾਬਾ ਭਾਕਣਾ ਲਿਖਦੇ ਨੇ ਕਿ ਮੈਂ ਜਦੋਂ ਕੋਬੀ ਦੀ ਬੰਦਰਗਾਹ ਤੇ ਪਹੁੰਚਿਆ ਤੇ ਭੁੱਖ ਲੱਗੀ ਸੀ ਬਾਹਰ ਫਰੂਟ ਵਗੈਰਾ ਲੈਣ ਗਿਆ ਤੇ ਬਾਅਦ ਮੈਂ ਦੇਖਿਆ ਕਹਿੰਦੇ ਆ ਗੋਂ ਕਰਤਾਰ ਸੂਸਰਾਬਾ ਤੁਰਿਆ ਆ ਬਈ ਜਿਹੜਾ ਪਹਿਲਾਂ ਤੋੜ ਚੁੱਕਿਆ ਬਾਬੇ ਨੂੰ ਕਿੰਨੇ ਦਿਨ ਪਹਿਲਾਂ ਸਨ ਫ੍ਰੈਂਸਿਸਕੋ ਤੋਂ ਤੇ ਬਾਬੇ ਦੇ ਪਹੁੰਚਣ ਤੋਂ ਪਹਿਲਾਂ ਉੱਥੇ ਪ੍ਰਗਟ ਹੋ ਰਿਹਾ ਹੈ ਕੋਬੀ ਦੀ ਬੰਦ ਰਗਾ ਤੇ ਬਾਬੇ ਨੇ ਪੁੱਛਿਆ ਕਿ ਤੂੰ ਇੱਥੇ ਉਹ ਕਹਿੰਦਾ ਜਦੋਂ ਜੰਗ ਲੱਗ ਗਈ ਮੈਂ ਤਾਂ ਉਸੇ ਦਿਨ ਹੀ ਚੱਲ ਪਿਆ ਬਾਕੀ ਪਾਰਟੀ ਨੂੰ ਕਹਤਾ ਤੁਸੀਂ ਫੈਸਲਾ ਕਰਕੇ ਆ ਜਿਓ ਤੇ ਮੈਂ ਚੱਲਿਆ ਤੇ ਬਾਬਾ ਸੋਹਣ ਸੁਪਾਕਣਾ ਨੇ ਉਹਨੂੰ ਕਿਹਾ ਕਿ ਠੀਕ ਹੈ ਤੂੰ ਸਿੱਧਾ ਦੇਸ਼ ਜਾ ਮੈਂ ਘੁੰਮਦਾ ਘਮਾਉਂਦਾ ਬਾਕੀ ਟਾਪੂਆਂ ਤੇ ਲੋਕਾਂ ਨੂੰ ਹੋਰ ਪ੍ਰੇਰਿਤ ਕਰਦਾ ਮੈਂ ਠਹਿਰ ਕੇ ਆਉਣਾ ਕਰਤਾਰ ਸਿੰਘ ਸਰਾਬਾ ਕਲੰਬੋ ਦਾ ਜਹਾਜ਼ ਫੜਿਆ ਉਹਨੇ ਹਿੰਦੁਸਤਾਨਦਾਨੀ ਕਲੰਬੋ ਦੀ ਬੰਦਰਗਾਹ ਤੇ ਉਤਰਿਆ ਉੱਥੋਂ ਮਦਰਾਸ ਗਿਆ ਤੇ ਮਦਰਾਸ ਤੋਂ ਸਿੱਧਾ ਅੰਮ੍ਰਿਤਸਰ ਪਹੁੰਚ ਗਿਆ ਬਾਬਾ ਸੋਨਸੂ ਪਾਕਨ ਦਾ ਜਹਾਜ਼ ਬੰਦਰਗਾਹ ਤੇ ਰੋਕ ਲਿਆ ਤਨਾਸ਼ੀਆਂ ਹੋਈਆਂ ਗ੍ਰਿਫਤਾਰ ਹੋ ਗਏ ਬਾਬਾ ਸੋਨਸੂ ਪਾਕਨ ਨੂੰ ਗ੍ਰਿਫਤਾਰ ਕਰਕੇ ਕਲਕੱਤੇ ਤੋਂ ਲੁਧਿਆਣੇ ਭੇਜਤਾ ਲੁਧਿਆਣੇ ਦੇ ਥਾਣੇ 'ਚ ਰੱਖਿਆ ઠાણે ਰੱਖਣ ਤੋਂ ਬਾਅਦ ਉਹਨੂੰ ਗੱਡੀ ਤੇ ਚੜਾ ਕੇ ਕਿਤੇ ਭੇਜਣਾ ਸੀ ਜੇਲ੍ਹ 'ਚ ਉਹ ਕਹਿੰਦਾ ਮੈਂ ਟਾਂਗੇ 'ਚ ਬੈਠਾ ਸੀ ਨਾਲ ਪੁਲਿਸ ਦੇ ਸਿਪਾਹੀ ਮੈਂ ਸਟੇਸ਼ਨ ਵੱਲ ਨੂੰ ਜਾ ਰਿਹਾ ਠਾਣੇ ਤੋਂ ਉਹਦੀ ਪਤਾ ਲੱਗਿਆ ਜਦੋਂ ਕਰਤਾਰ ਸਿੰਘ ਸਰਾਬੇ ਨੇ ਨੇੜੇ ਆ ਕੇ ਆਪਦੇ ਸਾਈਕਲ ਦੀ ਟੱਲੀ ਘੜਕਾਤੀ ਹਕ ਕਿਸ ਤਰ੍ਹਾਂ ਪ੍ਰਗਟ ਹੁੰਦਾ ਆ ਕੇ ਸੋ ਉਹ ਦੇਖੋ ਉਹਦੀ ਫੁਰਤੀ ਤੇ ਊਰਜਾ ਸਕੂਲ ਦੇ ਵਿਦਿਆਰਥੀ ਜਦੋਂ ਖਾਲਸਾ ਸਕੂਲ ਲੁਧਿਆਣਾ ਪੜ੍ਹਦਾ ਸੀ ਤੁਹਾਨੂੰ ਸਕੂਲ ਦੇ ਵਿਦਿਆਰਥੀ ਉਡਣਾ ਸੱਪ ਕਹਿੰਦੇ ਹੁੰਦੇ ਸੀ ਵੇਦਾ ਜੀ ਇੰਨੀ ਫੁਰਤੀ ਹੈ ਇੰਨਾ ਛੋਲਾ ਤੇ ਜਦੋਂ ਸਿੱਖੀ ਦੀ ਪਾਣ ਚੜ ਗਈ ਤਾ ਉਹਨਾਂ ਸੱਪ ਇੱਕ ਬਹੁਤ ਵੱਡਾ ਜੋਧਾ ਤੇ ਸੂਰਮਾ ਬਣ ਗਿਆ ਤੇ ਗਦਰ ਪਾਰਟੀ ਦਾ ਜੋ ਕੰਮ ਹੋਇਆ ਜੋ ਵੀ ਹੋਇਆ ਜਦੋਂ ਜੱਜਾਂ ਨੇ ਫੈਸਲਾ ਸੁਣਾਉਣਾ ਸੀ ਉਹਦੀ ਉਮਰ ਵੱਲ ਦੇਖ ਕੇ ਜੱਜ ਕਹਿੰਦੇ ਵੀ ਸਾਨੂੰ ਕਾਨੂੰਨ ਵੀ ਇਜਾਜ਼ਤ ਨਹੀਂ ਦਿੰਦਾ ਤੇ ਸਾਡਾ ਜੀਵ ਨਹੀਂ ਕਰਦਾ ਤੈਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਂਦੀ ਤੇ ਤੈਨੂੰ 24 ਘੰਟੇ ਦਿੱਤੇ ਜਾਂਦੇ ਨੇ ਵਿਚਾਰ ਲੈ ਗਲਤੀ ਮੰਨ ਲੈ ਤੇ ਤੈਨੂੰ ਫਾਂਸੀ। ਉਹ ਕਹਿੰਦਾ ਵੀ ਨਹੀਂ। ਫਿਰ ਜੱਜਾਂ ਨੇ ਬਹੁਤ ਦੁੱਖ ਨਾਲ ਲਿਖਿਆ। ਉਹ ਕਹਿੰਦੇ ਵੀ ਕੀ ਕਰੀਏ ਸਾਡਾ ਜੀ ਨਹੀਂ ਕਰਦਾ ਇਹਨੂੰ ਫਾਂਸੀ ਦੇਣ ਨੂੰ ਪਰ ਕੀ ਕਰੀਏ ਕਹਿੰਦੇ ਅਮਰੀਕਾ ਦੀ ਧਰਤੀ ਤੇ ਰਾਹ ਵਿੱਚ ਟਾਪੂਆਂ ਤੇ ਤੇ ਹਿੰਦੁਸਤਾਨ ਚ ਵਰਤਾਨਵੀ ਹਕੂਮਤ ਵਿਰੁੱਧ ਰਚੀ ਗਈ ਕਿਹੜੀ ਸਾਜ਼ਿਸ਼ ਹੈ ਜਿਹਦੀ ਸੈਂਟਰ ਦੇ ਵਿੱਚ ਸਰਾਬਾ ਨਹੀਂ। ਇੱਕ ਵੀ ਕੰਮ ਅਜਿਹਾ ਨਹੀਂ ਜਿਹਦੇ ਵਿੱਚ ਸਰਾਬਾ ਨਹੀਂ। ਆਉਂਦੇ ਸਕੂਲ ਚ ਆਪਦੇ ਪੁਰਾਣੇ ਵਿਦਿਆਰਥੀਆਂ ਨੂੰ ਮਿਲਿਆ ਉਹਨਾਂ ਨੂੰ ਪ੍ਰਚਾਰ ਦੇ ਕੰਮ ਤੇ ਲਾਤਾ 6 ਸਾਈਕਲੋਸਟਾਈਲ ਮਸ਼ੀਨਾਂ ਆਪ ਲਿਖਦਾ ਹੈ ਕਪਤਾਵਾ ਲਿਖਦਾ ਹੈ ਲੇਖ ਲਿਖਦਾ ਉਹਨੂੰ ਛਾਪ ਛਾਪਣਾ ਵੀ ਕੀ ਸਾਈਕਲੋਸਟਾਈਲ ਮਸ਼ੀਨਾਂ ਈਵਨ ਕਾਰਬਨ ਕਾਪੀਆਂ ਕਰ ਕਰਕੇ ਉਹ ਦਿਨੇ ਜਾ ਕੇ ਪਿੰਡਾਂ ਚ ਵੰਡਦਾ ਰਾਤ ਨੂੰ ਜਾ ਕੇ ਸ਼ੌਣੀਆਂ ਚ ਵੜਦਾ ਉੱਤਰੀ ਭਾਰਤ ਦੀ ਇੱਕ ਵੀ ਸ਼ੌਣੀ ਨਹੀਂ ਜਿੱਦੇ ਚ ਸਰابہ ਨਹੀਂ ਗਿਆ ਤੇ ਇੱਕ ਵੀ ਉਦਾਹਰਨ ਨਹੀਂ ਜਦੋਂ ਸ਼ਰਾਬੇ ਨੂੰ ਕਿਸੇ ਨੇ ਜਵਾਬ ਦੇ ਦਿੱਤਾ ਹੋਵੇ ਤੁਸੀਂ ਇਹ ਸੋਚੋ ਉਹ ਕਿਹੋ ਜਿਹੀ ਹਸਤੀ ਹੋਊਗੀ ਉਹਦੇ 'ਚ ਕਿਸ ਕਿਸਮ ਦਾ ਰੋਹਾਨੀ ਜਲਾਲ ਹੋਊਗਾ ਕਿ ਜਿਹਦੇ ਨਾਲ ਵੀ ਗੱਲ ਕੀਤੀ ਤੇ ਗੱਲ ਕੋਈ ਇਹ ਨਹੀਂ ਸੀ ਗੱਲ ਸਿਰ ਦੇਣ ਦੀ ਸੀ ਜਦੋਂ ਫੌਜੀ ਨੂੰ ਬਗਾਵਤ ਲਈ ਕਹਿਣਾ ਤਾਂ ਫੌਜੀ ਨੂੰ ਪਤਾ ਹੈ ਕਿ ਦੱਸ ਸਕਦਾ ਕੀ ਨਿਕਲਣਾ ਇੱਕ ਵੀ ਥਾਂ ਤੇ ਇਹ ਨਹੀਂ ਹੋਇਆ ਕਿ ਸ਼ਰਾਬੇ ਨੂੰ ਕਿਤੋਂ ਜਵਾਬ ਮਿਲ ਗਿਆ ਹੋਵੇ ਇੱਕ ਦ੍ਰਿਸ਼ਟਾਂਤ ਤੁਸੀਂ ਦੇਖੋ ਜਿਹੜਾ ਸਾਨੂੰ ਹੈਰਾਨ ਕਰ ਦਿੰਦਾ ਹੈ ਇੱਕ ਵਾਰ ਉਹ ਲੁਧਿਆਣੇ ਬੈਠਾ ਗੱਡੀ ਦੇ ਉੱਤੇ ਜਲੰਧਰ ਜਾਣਾ ਸੀ ਗੱਡੀ ਦੇ ਡੱਬੇ ਦੇ ਵਿੱਚ ਇੱਕ ਸਿੱਖ ਫੌਜੀ ਬੈਠਾ ਵਰਦੀ ਪਾਈ ਤੇ ਸ਼ਰਾਬਾ ਜਾ ਕੇ ਉਹਦੇ ਕੋਲ ਬਹਿ ਗਿਆ ਕੋਲ ਬਹਿ ਕੇ ਉਹਨੇ ਗੱਲ ਲੱਗ ਗਿਆ ਕਿੱਥੇ ਹੁੰਦਾ ਹੈ ਕੀ ਕਰਦਾ ਹੈ ਉਸਨੇ ਦੱਸਿਆ ਕਿ ਮੈਂ ਲਾਹੌਰ ਦੀ ਸ਼ੌਣੀ ਚ ਹੁੰਦਾ ਤੇ ਡਿਊਟੀ ਕੀ ਹੈ ਮੈਗਜ਼ੀਨ ਦੀ ਚਾਬੀਆਂ ਮੇਰੇ ਕੋਲੇ ਹੁੰਦੀਆਂ ਅਸਲੇਖਾਨੇ ਦੀਆਂ ਤੇ ਸ਼ਰਾਬੇ ਨੂੰ ਹੋਰ ਕੀ ਚਾਹੀਦਾ ਸੀ ਸਰਬਦੈ ਨਯੋਦਨਾ ਚਲੋ ਗੱਲਬਾਤ ਕੀਤੀ ਹੁਣ ਤੁਸੀਂ ਦੇਖ ਲਓ ਲੁਧਿਆਣੇ ਤੋਂ ਜਲੰਧਰ ਕਿੰਨਾ ਕਸਾਫਰ ਹੈ ਜਲੰਧਰ ਜਾ ਕੇ ਜਦੋਂ ਉਹ ਇੱਕ ਦੂਜੇ ਤੋਂ ਵੱਖ ਹੋਏ ਤਾਂ ਉਸ ਫੌਜੀ ਨੇ ਕਿਹਾ ਜਿੱਦਨ ਮਰਜੀ ਆ ਜੀ ਚਾਬੀਆਂ ਹਾਜ਼ਰ 18 ਸਾਲ ਦਾ ਮੁੰਡਾ ਜਿਹਦੇ ਦਾੜੀ ਵੀ ਨਹੀਂ ਆਈ ਉਹਦੀ ਗੱਲ ਸੁਣ ਕੇ ਬੰਦੇ ਆਪਣੀ ਜ਼ਿੰਦਗੀਆਂ ਦੇ ਫੈਸਲੇ ਕਰ ਰਹੇ ਇਹ ਹੁਣ ਕਿਸੇ ਰੂਹਾਨੀ ਸ਼ਕਤੀ ਤੋਂ ਬਿਨਾ ਇਹ ਗੱਲ ਸੰਭਵ ਨਹੀਂ ਇਹ ਗੱਲਾਂ ਲੁਕੋਈਆਂ ਜਾ ਰਹੀਆਂ ਜਦੋਂ ਤੁਸੀਂ ਸ਼ਰਾਬੇ ਵਿੱਚੋਂ ਇਹ ਗੱਲਾਂ ਕੱਢਦੇ ਹੋਗੇ ਉਹਨੂੰ ਇੱਕ ਸਧਾਰਨ ਜਾਂ ਦੇਸ਼ ਭਗਤ ਜਿਵੇਂ ਬਾਕੀ ਦੇ ਦੇਸ਼ ਭਗਤਾਂ ਤੇ ਬਹੁਤ ਦੁੱਖ ਹੁੰਦਾ ਜਦੋਂ ਸ਼ਰਾਬੇ ਦੀ ਫੋਟੋ ਲਾਲਾ ਹਰदयाल ਨਾਲ ਲਾਈ ਜਾਂਦੇ ਆ ਤੁਸੀਂ ਵੀ ਦੇਖਿਆ ਹੋ ਜਦੋਂ ਇੱਥੇ ਮੇਲੇ ਲੱਗਦੇ ਨੇ ਜਿਹੜੇ ਉਹਦੇ ਇਸ਼ਤਿਹਾਰ ਦਿੱਤੇ ਜਾਂਦੇ ਨੇ ਸਭ ਤੋਂ ਪਹਿਲੀ ਫੋਟੋ ਲਾਲਾ ਹਰदयाल ਦੀ ਹੁੰਦੀ ਹੈ ਤੇ ਉਸੇ ਕੜੀ ਦੇ ਵਿੱਚ ਸ਼ਰਾਬੇ ਦੀ ਹੁੰਦੀ ਹੈ ਸ਼ਰਾਬੇ ਦੀ ਆਦਤ ਸੀ ਉਹ ਹਮੇਸ਼ਾ ਕਪਤਾ ਪੜਦਾ ਰਹਿੰਦਾ ਸੀ ਚੜ੍ਹਦੀ ਕਲਾਰੀ ਕਪਤਾ ਹਰ ਵੇਲੇ ਉਸ ਰੰਗ ਚ ਰੰਗਿਆ ਰਹਿੰਦਾ ਸੀ ਉੱਥੇ ਉਹਨੇ ਕਵਤਾ ਪੜ੍ਹੀ ਜਿਹੜੀ ਪਹਿਲਾਂ ਸ਼ਬ ਚੁੱਕੀ ਸੀ ਉਹਨਾਂ ਦੇ ਬਣੀ ਸਿਰ ਸ਼ੇਰਾਂ ਦੇ ਕੀ ਜਾਣਾ ਭੱਜ ਕੇ ਉਹ ਕਵਤਾ ਪੜ੍ਹੀ ਤਿੰਨਾਂ ਦੀ ਆਪਸ ਵਿੱਚ ਅੱਖਾਂ ਮਿਲੀਆਂ ਕਿ ਬਣੀ ਸਿਰ ਸ਼ੇਰਾਂ ਦੇ ਕੀ ਜਾਣਾ ਭੱਜ ਕੇ ਕਿ ਭੱਜ ਕੇ ਨਹੀਂ ਜਾਣਾ ਚਾਹੀਦਾ ਬਸ ਉਸੇ ਦਰਿਆ ਤੋਂ ਉਨੀ ਪੈਰੀ ਵਾਪਸ ਮੁੜਿਆ ਵਾਪਸ ਮੁੜਿਆ ਮੁੜ ਕੇ ਫੇਰ ਫੌਜ ਸ਼ੌਣੀ 'ਚ ਜਾ ਵੜੇ ਜਦੋਂ ਲਹਿਰ ਫੇਲ ਹੋ ਜਾਂਦੀ ਹੈ ਉਦੋਂ ਹਰ ਕੋਈ ਬੰਦਾ ਉੱਠ ਕੇ ਮੁਖਬਰ ਬਣ ਜਾਂਦਾ ਹੈ ਜਨਾਤਰ ਲਹਿਰ ਦਾ ਦੌ ਦਵਾ ਰਹਿੰਦਾ ਬੰਦੇ ਦਵੇ ਰਹਿੰਦੇ ਨੇ ਲਹਿਰ ਫੇਲ ਹੋ ਗਈ ਸੀ ਸੋ ਪਹਿਲੀ ਜਗ੍ਹਾ ਤੇ ਬੰਦਿਆਂ ਨੂੰ ਫੜਾਤਾ ਚਲੋ फांसी ਹੋਈ ਹੁਣ ਮੈਂ ਆਖਰੀ ਗੱਲ ਸਮਾਂ ਕਾਫੀ ਹੋ ਗਿਆ ਜਿਹੜੀ ਮੈਂ ਤੁਹਾਡਾ ਕਰਨ ਲੱਗਿਆ ਕਿ ਜਦੋਂ ਜੱਜ ਨੇ ਫੈਸਲਾ ਸੁਣਾਇਆ ਪਹਿਲੇ ਲਾਹੌਰ ਸਾਜ਼ਿਸ਼ ਕੇਸ ਦਾ 24 ਬੰਦਿਆਂ ਨੂੰ ਫਾਂਸੀ ਦੀ ਸਜ਼ਾ ਸੁਣਾਈ 24 ਬੰਦੇ ਲਾਹੌਰ ਦੀ ਸੈਂਟਰਲ ਜੇਲ੍ਹ ਚ ਬੰਦਨ ਉਹਨਾਂ ਨੇ ਸੋਚਿਆ ਕਿ ਕੌਮ ਨੂੰ ਕੋਈ ਸੰਦੇਸ਼ ਦੇਈਏ ਰਲ ਕੇ 24 ਬੰਦਿਆਂ ਨੇ ਰਲ ਕੇ ਇੱਕ ਕਵਿਤਾ ਲਿਖੀ ਇਹ ਦੁਨੀਆ ਦੇ ਇਤਿਹਾਸ 'ਚ ਬਹੁਤ ਘੱਟ ਇਸ ਤਰ੍ਹਾਂ ਹੋਇਆ ਹੋ ਕਿ ਬੰਦੇ ਫਾਂਸੀ ਲੱਗਣ ਜਾ ਰਹੇ ਨੇ 24 ਰਲ ਕੇ ਕਵਿਤਾ ਲਿਖ ਰਹੇ ਭਾਈ ਸੰਤੋਖ ਸਿੰਘ ਨੇ ਲਿਖਿਆ ਇਸ ਕਵਿਤਾ ਬਾਰੇ ਕਹਿੰਦਾ ਰਲ ਕੇ ਕਵਿਤਾ ਲਿਖਣ ਦਾ ਮਤਲਬ ਇਹ ਹੈ ਕਿ ਤੁਸੀਂ ਆਪਣੀ ਨਿੱਜੀ ਹਸਤੀ ਮਿਟਾਤੀ ਐਡੀ ਵੱਡੀ ਪਰਉਪਕਾਰ ਦੀ ਭਾਵਨਾ ਤੁਹਾਡੇ 'ਚ ਪਰਫੁੱਲਤ ਹੋ ਗਈ ਕਿ ਤੁਹਾਨੂੰ ਆਪਦਾ ਪਵਿੱਤਰ ਆਦਰਸ਼ ਤੇ ਕਾਜ ਹੀ ਦਿਖਦਾ ਹੈ ਆਪਦਾ ਨਿੱਜ ਕਿਤੇ ਨਹੀਂ ਉਹ ਕਵਤਾ ਲਿਖੀ 24 ਬੰਦਿਆਂ ਨੇ ਰਲ ਕੇ ਚਲੋ ਜਿੱਦਣ ਫਾਂਸੀ ਲੱਗਣੀ ਸੀ ਜਦੋਂ ਖੋਲੀਆਂ ਕੋਠੜੀਆਂ ਉਦੋਂ ਕਿਤੇ ਬੈਸ ਰਾਏ ਦਾ ਫਰਮਾਨ ਆ ਗਿਆ ਰਾਤ ਤੇ ਰਾਤ ਕਿ 17 ਬੰਦਿਆਂ ਨੂੰ ਫਾਂਸੀ ਦੀ سزا ਮਾਫ ਉਮਰ ਕੈਦ ਕਰਤੀ 7 ਬੰਦਿਆਂ ਨੂੰ ਫਾਂਸੀ ਉਹਨਾਂ 7 ਦਾ ਜੋ ਕਰਤਾਰ ਸੂਸਰਾ ਬਾਸੀ ਬਾਬਾ ਜਗਤ ਸਿੰਘ ਸੁਰ ਸਿੰਘ ਸੀ ਵਿਸ਼ਨੂੰ ਗਣੇਸ਼ ਪਿੰਗਲੇ ਸੀ ਉਹ ਇੱਕ ਹਫ਼ਤਾ ਗਾਉਂਦੇ ਹੋਏ ਫਾਂਸੀ ਤੇ ਚੜ੍ਹੇ ਹੁਣ ਉਹ ਕਪਤਾ ਨਾਲ ਕੀ ਵਾਪਰੀ ਇੱਕੋ ਘਟਨਾ ਤੋਂ ਤੁਹਾਨੂੰ ਸਾਰੇ ਕੁਝ ਦਾ ਪਤਾ ਲੱਗ ਜੂ ਕਿ ਜਿਨ੍ਹਾਂ ਨੇ ਇਤਿਹਾਸ ਲਿਖਿਆ ਜਿਹੜੇ ਅੱਜ ਉਹਨਾਂ ਦੇ ਵਾਰਸ ਕਹਾਉਂਦੇ ਉਹ ਕਿੰਨੇ ਝੂਠੇ ਕਿੰਨੇ ਬਦ-ਇਮਾਨ ਉਹ ਕਪਤਾ ਦੇ 13 ਬੰਦ ਹੈ ਟੋਟਲ ਉਹ 13 ਬੰਦ 1926 ਚ ਭਾਈ ਸੰਤੋਖ ਸਿੰਘ ਜਿਹੜਾ ਉਸ ਲਹਿਰ ਦਾ ਲੀਡਰ ਸੀ ਜਿਹੜਾ ਇਹਨਾਂ ਦੇ ਨਾਲ ਰਿਹਾ ਉਹਨੇ ਆਪਣੇ ਕਿਰਤੀ ਅਖਬਾਰ ਅਗਸਤ ਸਤੰਬਰ ਦੇ ਅੰਕ ਚ ਉਹ ਪੂਰੀ ਕਵਿਤਾ ਛਾਪੀ ਨਾਲ ਉਹਨੇ ਇਹ ਵੀ ਕਿਹਾ ਕਿ ਕੋਈ ਸਮਾਂ ਆਊ ਜਦੋਂ ਦੁਨੀਆ ਭਰ ਦੇ ਵਿਦਵਾਨ 16 ਕੂਟਾਂ ਤੋਂ ਚੱਲ ਕੇ ਹਿੰਦੁਸਤਾਨ ਆਉਣਗੇ ਤੇ ਇਸ ਕਵਿਤਾ ਦਾ ਤਰਜਮਾ ਕਰਕੇ ਦੁਨੀਆ ਦੀਆਂ ਸਾਰੀਆਂ ਲਾਇਬ੍ਰੇਰੀਆਂ ਚ ਰੱਖਣਗੇ ਇਹ ਕਵਿਤਾ ਕਿੰਨੀ ਜ਼ਬਰਦਸਤ ਹੈ ਹੋਇਆ ਕੀ ਹੈ ਕਿ ਉਸ ਕਵਿਤਾ ਦਾ ਇੱਕ ਹਿੱਸਾ ਬਿਲਕੁਲ ਗਾਇਬ ਕਰ ਦਿੱਤਾ 1926 ਤੋਂ ਲੈ ਕੇ ਅੱਜ ਤੱਕ ਉਹ ਕਪਤਾ ਕਿਤੇ ਉਹਨੂੰ ਤੁਹਾਡੇ ਸਾਹਮਣੇ ਨਹੀਂ ਆਉਗੀ ਇੱਕ ਹਿੱਸਾ ਹੀ ਚੱਲਿਆ ਜਿਹੜਾ ਤੁਸੀਂ ਸਕੂਲਾਂ 'ਚ ਵੀ ਸੁਣਿਆ ਉਹ ਵਤਨਵਾਦੀ ਹੋ ਰੱਖਣਾ ਆਜ਼ਾਦ ਸਾਨੂੰ ਕਿਤੇ ਦਿਲਾਂ ਤੋਂ ਨਹੀਂ ਭੁਲਾ ਜਾਣਾ ਜਿੱਥੇ ਵਤਨ ਦੀ ਗੱਲ ਹੈ ਉਹ ਹਿੱਸਾ ਸ਼ਾਪਤਾ ਬਾਕੀ ਜਿਹੜੇ 6 ਬੰਧਨ ਉਹਦੇ 'ਚ ਕੀ ਹੈ ਉਹ ਮੈਂ ਤੁਹਾਨੂੰ ਸੁਣਾਉਣਾ ਜਦੋਂ ਤੁਸੀਂ ਉਹ ਬੰਧ ਸੁਣੋਗੇ ਨਾਲੇ ਪਤਾ ਲੱਗ ਜੂ ਕਿ ਗਦਰੀ ਬਾਬੇ ਕੌਣ ਸੀ ਨਾਲੇ ਪਤਾ ਲੱਗ ਜੂ ਜਿਨ੍ਹਾਂ ਨੇ ਉਹਨਾਂ ਦਾ ਇਤਿਹਾਸ ਲਿਖਿਆ ਹੈ ਉਹਨਾਂ ਦੇ ਦਿਲ ਕਿੰਨੇ ਕਾਲੇ ਸੀ ਤੇ ਜਿਹੜੇ ਉਹਨਾਂ ਦੇ ਬਾਹਰ ਸਖਵਾਉਂਦੇ ਨੇ ਅੱਜ ਉਹਨਾਂ ਦਾ ਇਮਾਨ ਕੀ ਹੈ ਉਹ ਇਹ ਕਵਿਤਾ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਸਿਰਫ ਛੇ ਬੰਦ ਹੁਣ ਇਸ ਕਵਿਤਾ ਚੋਂ ਤੁਸੀਂ ਗੁਰਬਾਣੀ ਦਾ ਫਲਸਫਾ ਚੜ੍ਹਦੀ ਕਲਾ ਦੀ ਸਫੇਤ ਇੱਕ ਇੱਕ ਲਾਈਨ ਦੇ ਵਿੱਚੋਂ ਉਹ ਜਜ਼ਬਾ ਚਲਕਦਾ ਇੱਕ ਸਿਆਮ ਬੰਦਿਆਂ ਦੀ ਲਿਖੀ ਹੋਈ ਕਵਿਤਾ ਨਹੀਂ ਜਦੋਂ ਮੌਤ ਦੀਆਂ ਅੱਖਾਂ ਚ ਅੱਖਾਂ ਪਾ ਕੇ ਲਿਖ ਰਹੇ ਕਵਿਤਾ ਕਵਿਤਾ ਉਹਨੇ ਲਿਖੀ ਹੈ ਜੀ ਸਦਾ ਜੀਵਨਾ ਨਹੀਂ ਜਹਾਨ ਅੰਦਰ ਖਿਲੀ ਰਹੇਗੀ ਸਦਾ ਗੁਲਜ਼ਾਰ ਨਹੀਂ ਸਦਾ ਕੂੜ ਦੀ ਰਹੇ ਨਾ ਯਾਰ ਸ਼ਾਹੀ ਯਾਰ ਸ਼ਾਹੀ ਹੁੰਦਾ ਹੈ ਹਕੂਮਤ ਸਦਾ ਕੂੜ ਦੀ ਰਹੇ ਨਾ ਯਾਰ ਸ਼ਾਹੀ ਸਦਾ ਜਾਬਰਾਂ ਹੱਥ ਤਲਵਾਰ ਨਹੀਂ ਰੰਗ ਬਦਲਦੀ ਰਹੇਗੀ ਸਦਾ ਕੁਦਰਤ ਵੰਡਾ ਵਕਤ ਕਿਸੇ ਦਾ ਯਾਰ ਨਹੀਂ ਉਸੀ ਧਰਮ ਦੀ ਜਿੱਤ ਅਖੀਰ ਬੰਦੇ 베ੜੀ ਪਾਪ ਦੀ ਲਗਣੀ ਪਾਰ ਨਹੀਂ ਤੇ ਧਰਮ ਦੀ ਗੱਲ ਐ ਇਸ ਕਰਕੇ ਇਹ ਅਲੋਪ ਕਰ ਦਿੱਤੀ ਸਾਡੇ ਵੀਰ ਨੂੰ ਤੁਸਾਂ ਨੇ ਖੁਸ਼ ਰਹਿਣਾ ਅਸੀਂ ਆਪਣੀ ਆਪ ਨਿਭਾ ਦੇਾਂਗੇ ਦੁੱਖ ਝੱਲਾਂਗੇ ਹੱਸ ਕੇ ਬਾਗ ਮਰਦਾਂ ਨਾਲ ਖੁਸ਼ੀ ਦੇ ਸੀਸ ਲਗਾ ਦੇਾਂਗੇ ਖਾਤਰ ਧਰਮ ਦੀ ਜਿੰਦ ਕੁਰਬਾਨ ਕਰਤੇ ਖਾਤਰ ਧਰਮ ਦੀ ਜਿੰਦ ਕੁਰਬਾਨ ਕਰਕੇ ਜੜ ਜ਼ੁਲਮ ਦੀ ਪੁੱਟ ਦਿਖਾ ਦੇਾਂਗੇ ਥੋੜੇ ਦਿਨਾਂ ਤਾਈਂ ਬੇੜਾ ਪਾਰ ਹੋਸੀ ਸਰੋਂ ਹੱਥ ਤੇ ਅਸੀਂ ਜਮਾ ਦੇਾਂਗੇ ਸਾਡੇ ਵੀਰ ਨੂੰ ਤੁਸੀਂ ਨਾ ਫਿਕਰ ਕਰਨਾ ਇੱਕ ਸਿੱਖ ਜਦੋਂ ਸ਼ਹੀਦ ਹੋਣ ਜਾਂਦਾ ਉਹ ਕਿਸ ਤਰ੍ਹਾਂ ਬਿਦਾ ਹੁੰਦਾ ਸਾਡੇ ਵੀਰ ਨੂੰ ਤੁਸੀਂ ਨਾ ਫਿਕਰ ਕਰਨਾ ਬਿਦਾ ਬਖਸ਼ਣੀ ਖੁਸ਼ੀ ਦੇ ਨਾਲ ਸੰਭ ਉਹ ਰਿਸਪੈਕਟ ਤੁਸੀਂ ਜੰਡੇ ਸੁੱਕੇ ਦੀ ਚਿੱਠੀ ਪੜੋ ਤੁਸੀਂ ਦੇਖੋ ਕਿਤੇ ਫਰਕ ਲੱਗਦਾ ਕਿਤੇ ਉਹੀ ਸਪਿਰਟ ਕੰਮ ਕਰ ਰਹੀ ਹੈ ਸਾਡੇ ਵੀਰਨੋ ਤੁਸਾਂ ਨਾ ਫਿਕਰ ਕਰਨਾ ਬੇਦਾ ਬਖਸ਼ ਨਹੀਂ ਖੁਸ਼ੀ ਦੇ ਨਾਲ ਸਨ ਨੂੰ ਫਾਂਸੀ ਤੋਪ ਬੰਦੂਕ ਤੇ ਤੀਰ ਵਰਸ਼ੀ ਕੱਟ ਸਕਦੀ ਨਹੀਂ ਤਲਵਾਰ ਸਨ ਕਿੰਨੀ ਅਡੋਲਤਾ ਤੇ ਡਿਢਤਾ ਆਖਰੀ ਬੰਦ ਦੇਖੋ ਸਾਡੀ ਆਤਮਾ ਸਦਾ ਅਡੋਲ ਵੀਰੋ ਕਰੂ ਕੀ ਤੂਫੰਗ ਦਾ ਵਾਰ ਸਾਨੂੰ ਤੂਫੰਗ ਹੁੰਦੀ ਹੈ ਗਨ ਸਾਡੀ ਆਤਮਾ ਸਦਾ ਅਡੋਲ ਵੀਰੋ ਕਰੂ ਕੀ ਤੂਫੰਗ ਦਾ ਵਾਰ ਸਾਨੂੰ ਖਾਤਰ ਧਰਮ ਦੀ ਗੁਰਾਂ ਨੇ ਪੁੱਤਰ ਵਾਰੇ ਜਿਸੇ ਚਮਕਦੀ ਨੇਕ ਮਿਸਾਲ ਸਾਨੂੰ ਕਿੱਥੋਂ ਪ੍ਰੇਰਨਾ ਲੈ ਕੇ ਉਹ ਸ਼ਹੀਦ ਹੋਣ ਜਾ ਰਹੇ ਇਹ 6 ਬੰਦ 1926 ਤੋਂ ਬਾਅਦ ਟੋਟਲ ਅਲੋਪ ਹੋ ਗਏ ਮਣਾ ਮੂਹੀ ਕਿਤਾਬਾਂ ਛਪੀਆਂ ਚ ਉਹਨਾਂ ਕਿਤਾਬਾਂ ਦੇ ਵਿੱਚ ਇੱਕ ਕਪਤਾ ਦਾ ਅੱਧਾ ਕੱਟਿਆ ਵੱਡਿਆ ਰੂਪ ਸੋ ਜਿਹੜੀ ਕਪਤਾ ਬਾਰੇ 1926 ਚ ਭਾਈ ਸੰਤੋਖਸੋਂ ਲਿਖ ਰਿਹਾ ਹੈ ਕਿ ਦੁਨੀਆ ਭਰ ਦੇ ਵਿਦਵਾਨ ਆਉਣਗੇ ਤੇ ਤਰਜਮਾ ਕਰਕੇ ਦੁਨੀਆ ਭਰ ਦੀਆਂ ਲਾਇਬ੍ਰੇਰੀਆਂ ਚ ਰੱਖਣਗੇ ਤੇ ਭਾਈ ਸੰਤੋਖਸ ਨੂੰ ਕੀ ਪਤਾ ਸੀ ਕਿ ਇੱਥੇ ਇਹਨੇ ਜਲਦੇ ਕਾਲੇ ਲੋਕ ਆਉਣਗੇ ਜਿਹੜੇ ਆਪਣੇ ਸ਼ਹੀਦਾਂ ਪ੍ਰਤੀ ਵੀ ਬੇਈਮਾਨ ਹੋਣਗੇ ਦੁਨੀਆ ਦੀਆਂ ਲਾਇਬ੍ਰੇਰੀਆਂ ਚ ਕੀ ਪੰਜਾਬ ਦੀਆਂ ਲਾਇਬ੍ਰੇਰੀਆਂ ਚੋਂ ਗਾਇਬ ਹੋ ਗਈ ਕਿਤਾਬ ਤੇ ਇਹ ਇੱਕੋ ਉਦਾਹਰਨ ਬਹੁਤ ਹੈ ਜਿਹੜੇ ਬੰਦੇ ਆਉਂਦੇ ਸ਼ਹੀਦਾਂ ਨਾਲ ਇਹ ਕਰ ਸਕਦੇ ਤੋ ਸ਼ਹੀਦਾਂ ਦੇ ਬਾਅਦ ਸੌਣ ਦਾ ਖੇਖਣ ਵੀ ਕਰ ਸਕਦੇ ਨੇ ਤੁਸੀਂ ਉਹਨਾਂ ਲੋਕਾਂ ਦੇ ਕਰਦਾਰ ਆਪ ਦੇਖ ਲਓ ਸਿੱਖੀ ਦੀ ਸਪਿਰਟ ਮੁੜ ਕੇ ਪੰਜਾਬ ਦੇ ਵਿੱਚ ਜੇ ਅਸੀਂ ਗਾਦਰੀ ਬਾਬਿਆਂ ਨੂੰ ਅਸਲੀ ਰੂਪ 'ਚ ਯਾਦ ਕਰ ਲਈਏ ਉਹਨਾਂ ਦਾ ਅਸਲੀ ਇਤਿਹਾਸ ਸਾਹਮਣੇ ਆ ਜਾਈ ਤਾਂ ਕੱਲ ਗੱਲੀ ਗਾਦਰ ਪਾਰਟੀ ਦੇ ਇਤਿਹਾਸ ਦੀ ਨਹੀਂ ਉਹ ਸਿੱਖੀ ਦਾ ਜਜ਼ਬਾ ਉਸ ਪਿਰਤ ਉਹ ਫੇਰ ਉੱਥੇ ਬਲੰਦ ਹੋ ਤੇ ਜੋ ਕੁਛ ਅੱਜ ਪੰਜਾਬ 'ਚ ਚੱਲ ਰਿਹਾ ਹੈ ਜਿਹੜਾ ਅਸੀਂ ਦੇਖ ਕੇ ਨਰਾਸ਼ ਹੁੰਨੇ ਆ ਉਹ ਰੁਝਾਨਾਂ ਨੂੰ ਠੱਲ ਪੈ ਸਕਦੀ ਹੈ